ਸਭ ਥਾਈਂ ਹੋਏ ਸਹਾਇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੀ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਸਾਹਿਬ ਬਾਬਾ ਅਜੀਤ ਸਿੰਘ ਜੀ, ਸਾਹਿਬ ਬਾਬਾ ਜੁਝਾਰ ਸਿੰਘ ਜੀ, ਸਾਹਿਬ ਬਾਬਾ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ, ਜਥੇ ਸਿੰਘ ਜੀ ਚਾਲੀ ਮੁਕਤੇ, ਹੱਟੀਆਂ ਜੱਪੀਆਂ ਤੱਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਹੀ ਤੇਗ ਵਾਹੀ, ਦੇਗ ਕੇ ਅਣਡਿੱਠ ਕੀਤੇ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਮਿਹਨਤ ਕੀਤੀ ਬੰਦੇ ਨੇ। ਉਹ ਬੱਲੇ। ਜੈਕਟਾਂ ਲਾਥੀਆਂ ਦੇ ਲਾ ਦਿਓ ਤੇ ਵਧੀਆ ਗੱਲ ਲੱਗੂਗੀ। ਰੈਫਰੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਮੇਰਾ ਵੀਰ ਕ੍ਰਿਸ਼ ਕੋਟੜਾ ਸਾਹਿਬ ਤੇ ਨਾਲ ਬਲਜਿੰਦਰ, ਉਹਨਾਂ ਦੇ ਪੜਪੋਤੇ ਐ ਮਨਰੂਪ ਤੇ ਜਗਰੂਪ ਭੁੱਲਰ, ਜਿਨ੍ਹਾਂ ਨੇ ਪਿਛਲੇ ਸਾਲ ਪਹਿਲਾ ਕਬੱਡੀ ਕੱਪ ਕਰਵਾਇਆ ਤੇ ਇਸ ਸਾਲ ਦੂਸਰਾ ਕਬੱਡੀ ਕੱਪ ਹੋ ਰਿਹਾ ਹੈ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਕਬੱਡੀ ਕੱਪ ਹੈ। ਬਹੁਤ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਇਸ ਕਬੱਡੀ ਕੱਪ ਨੂੰ ਸਫਲ ਕਰਨ ਵਾਸਤੇ ਆਪਣਾ ਬਣਦਾ ਸਹਿਯੋਗ ਦਿੱਤਾ ਹੈ। ਹੁਣ ਇੱਕ ਬੇਨਤੀ ਹੈ, ਮੁੰਡੇ ਕਹਿੰਦੇ ਪਿਛਲੇ ਸਾਲ ਕੱਪ ਹੋਇਆ, ਬਹੁਤ ਸਵਾਦ ਆਇਆ।
ਜੀ ਭਾਜੀ, ਕੀ ਨਾਂ ਜੀ ਆਪਣਾ?
ਅਮੋਲਕ ਸਿੰਘ ਜੀ।
ਸਭ ਤੋਂ ਪਹਿਲਾਂ ਤੇ ਅੱਜ ਗੋਲਡ ਕਬੱਡੀ ਟੂਰਨਾਮੈਂਟ ਦੀ ਬਹੁਤ ਬਹੁਤ ਵਧਾਈਆਂ।
Thank you ਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਬਹੁਤ ਜ਼ਿਆਦਾ ਉਤਸ਼ਾਹ ਜੀ। Hockey club G T P sports hockey club ਵੱਲੋਂ ਜਿੰਨਾ ਵੀ ਇਹ ਪ੍ਰਬੰਧ ਆ, ਮੇਰੇ ਮਨਰੂਪ ਭਰਾ ਸਪੇਨ ਤੋਂ ਇਹ ਕਰ ਰਹੇ ਆ। ਸੋ ਅੱਜ ਦਾ ਜਿਹੜਾ ਦਿਨ ਸਭ ਤੋਂ ਮੇਨ ਇਹ ਆ ਕਿ ਸਾਡੇ ਹਾਕੀ ਦੇ ਵਿੱਚ ਫਸਟ ਟਾਈਮ ਇਹ ਚੀਜ਼ ਹੋ ਰਹੀ ਆ, ਜਿਹੜੇ ਦਸ ਦਸ ਓਲੰਪੀਅਨ ਆ ਜਿਹੜੇ, ਉਹਨਾਂ ਦੇ ਫਾਦਰ ਸਾਹਿਬ ਨੂੰ ਸਨਮਾਨਿਤ ਕਰ ਕੀਤਾ ਜਾ ਰਿਹਾ ਹੈ ਕੈਂਠਿਆਂ ਦੇ ਨਾਲ। ਸੋ ਇਹ ਪਹਿਲੀ ਵਾਰ ਹੋ ਰਿਹਾ ਵਾ ਕਬੱਡੀ ਕੱਪ 'ਚ ਵੀ।
ਹਾਂਜੀ ਪਿੰਦੂ ਜੀ।
ਤੇ ਇਸ ਤੋਂ ਪਹਿਲਾਂ ਇੱਕ ਸਾਡੇ ਅਹ, ਟਿੰਮੋਵਾਲ ਤੋਂ ਸਰਪੰਚ ਸਾਹਿਬ ਕਬੱਡੀ ਕੱਪ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ।
ਉਹ ਰਿਕਾਰਡਿੰਗ ਰਿਕਾਰਡਿੰਗ ਉੱਥੇ
ਸੋ ਆ ਜਿਹੜਾ ਅੱਜ ਦਾ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਹੀ ਤਗੜਾ ਸ਼੍ਰੀ ਬਾਬਾ ਬਕਾਲਾ ਸਾਹਿਬ ਦੇ ਜਿਹੜਾ ਟੂਰਨਾਮੈਂਟ ਹੋ ਰਿਹਾ ਹੈ, ਬਹੁਤ ਹੀ ਵਧੀਆ ਬੜੇ ਢੰਗ ਦੇ ਨਾਲ ਸਾਡੇ ਜਿੰਨੇ ਵੀ ਸੂਝਵਾਨ ਨੌਜਵਾਨ ਆ, ਇਹ ਸਾਰੇ ਆਪਣੀ ਮਿਹਨਤ ਦੇ ਨਾਲ ਸਾਰੇ ਆਪੋ ਆਪਣੀ ਡਿਊਟੀ ਭੁਗਤਾ ਰਹੇ ਆ।
ਮੈਂ ਬਾਅਦ ਵਿੱਚ ਤੁਹਾਡਾ ਨਾ ਗਰਾਊਂਡ 'ਚ ਘੁੰਮਣ ਜੇ ਫਿਰ ਗਰਾਊਂਡ ਖਾਲੀ ਹੋਣੀ ਹੈ ਜੀ, ਆਪਾਂ ਲੱਗ ਕੋਈ ਨਾ ਭਾਜੀ, ਅੱਧਾ ਘੰਟਾ ਲੱਗ ਜਾਣਾ।
ਸੋ ਅੱਜ ਦਾ ਜਿਹੜਾ ਵੀ ਟੂਰਨਾਮੈਂਟ ਹੈ, ਸੋ ਸਾਰਿਆਂ ਦਾ thank you, ਜਿੰਨੇ ਵੀ ਮੇਰੇ ਪਰਿਵਾਰ ਮੈਂਬਰ ਆ, ਮੇਰੇ ਭਰਾ, ਮੇਰੇ ਭੁੱਲਰ ਪਰਿਵਾਰ ਸਾਰਾ ਹੀ ਚੜ੍ਹਦੀ ਕਲਾ ਚ ਰਹਿਣ, ਵਾਹਿਗੁਰੂ।
ਨਹੀਂ ਨਹੀਂ ਭਾਜੀ, ਮੈਂ ਗਰਾਊਂਡ ਨਹੀਂ, ਮੈਚ ਨਹੀਂ।
ਠੀਕ ਹੈ ਜੀ, ਅੱਜ ਟੂਰਨਾਮੈਂਟ ਵੀ ਹੈ, ਪੁਰਾਣਾ ਸਾਲ ਚਲਾ ਗਿਆ, ਨਵੇਂ ਸਾਲ ਨੇ ਪ੍ਰਵੇਸ਼ ਕੀਤਾ ਹੈ, ਨਾਲ ਦੇ ਨਾਲ ਲੋਹੜੀ ਵੀ ਹੈ, ਮਕਰ ਸੰਕ੍ਰਾਂਤੀ ਵੀ ਹੈ, ਕੀ ਕਹਿਣਾ ਚਾਹੋਗੇ ਮਕਰ ਸੰਕ੍ਰਾਂਤੀ?
ਟੀਮਾਂ ਦੋ ਤੇ ਆ ਗਈਆਂ। ਉਹ ਜਿੱਦਾਂ ਆਪ ਨੇ ਗੋਪੀ ਤੇ ਸਿੰਘ ਅਸੀਂ ਲੱਗ ਗਈ ਆ ਤੇ ਦੂਜਾ ਸਾਜਨ ਆਪਣਾ ਵੀ ਲੱਗ ਗਈ।
ਬਿਲਕੁਲ ਜੀ ਬਿਲਕੁਲ, ਵੀਹ ਸੌ ਛੱਬੀ ਜੋ ਵੀ ਪਿਛਲੀਆਂ ਯਾਦਾਂ ਉਹ ਭੁੱਲ ਕੇ ਨਵੀਆਂ ਵੀਹ ਸੌ ਛੱਬੀ ਸ਼ੁਰੂ ਹੋ ਰਿਹਾ ਵਾ।
ਇੱਥੇ ਆ।
ਸੋ ਗੁੱਡ ਲੱਕ ਹੈ।
ਇਹ ਆਪਾਂ ਭਾਈ ਆਪਾਂ ਜਿੱਤਨੇ ਆਪਾਂ ਦੋ ਡੇਢ ਵਜੇ ਸ਼ੁਰੂ ਕਰਾਂਗੇ, ਡੇਢ ਵਜੇ ਛੋਟੇ ਬੱਚਿਆਂ ਦਾ।
ਸਭ ਤੋਂ ਪਹਿਲਾਂ ਵੀ ਆਪਣਾ ਟੂਰਨਾਮੈਂਟ ਸਟਾਰਟ ਹੋਇਆ ਵਾ, ਮਹਾਰਾਜ ਦਾ ਓਟ ਆਸਰਾ ਲੈ ਕੇ ਵੀ ਇਹ ਚੀਜ਼ ਚੱਲ ਰਹੀ ਹੈ ਸਾਰਾ ਕੁਝ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ।
ਹਾਂ, ਕੱਲੋ ਕੱਲੋ ਮੇਰੇ ਕੋਲ ਹੈਗਾ, ਐਟੀਟਿਊਡ ਹੈਗਾ।
Thank you.
ਕੀ ਨਾਮ ਭਾਜੀ ਆਪਣਾ?
ਮੇਰਾ ਸ਼ਿਵ ਜੋਧੇ ਹੈ ਜੀ, ਕਬੱਡੀ ਕਮੈਂਟਰ।
ਅੱਜ ਕਬੱਡੀ ਟੂਰਨਾਮੈਂਟ ਦਾ ਮਹਾਕੁੰਭ ਲੱਗਣ ਵਾਲਾ, ਕੀ ਕਹਿਣਾ ਚਾਹੋਗੇ?
ਅੱਜ ਤੇ ਪਹਿਲਾਂ ਤੇ ਧੁੱਪ ਵਧੀਆ ਲੱਗ ਗਈ ਆ, ਮਹਾਕੁੰਭ ਵੀ ਬਾਅਦ ਲੱਗਣਾ ਹੈ ਤੇ ਪ੍ਰਬੰਧ ਪੂਰੇ ਹੋ ਚੁੱਕੇ ਆ, ਢੁਕਵੇਂ ਪ੍ਰਬੰਧ ਹੈ ਜੀ। ਬੜੀ ਦਿਨ ਰਾਤ ਮਿਹਨਤ ਕੀਤੀ ਆ ਮੁੰਡਿਆਂ ਨੇ। ਸਪੈਸ਼ਲ ਕਈ ਕਹਿੰਦੇ ਵਿਦੇਸ਼ਾਂ ਤੋਂ ਆਏ ਮੇਲੇ ਵਾਸਤੇ ਕਿ ਆਪਾਂ ਇਹ ਕਬੱਡੀ ਕੱਪ ਦੇ ਵਿੱਚ ਉੱਥੇ ਜਾ ਕੇ ਮੌਜੂਦ ਹੋ ਕੇ ਕਬੱਡੀ ਕੱਪ ਦੇ ਵਿੱਚ ਸਾਥ ਦੇਣਾ ਤੇ ਮੇਲੇ ਦਾ ਆਨੰਦ ਲੈਣਾ ਹੈ। ਇਹ ਕਬੱਡੀ ਕੱਪ ਦੇ ਵਿੱਚ ਚਾਰ ਟੀਮਾਂ ਖੇਡਣ ਜਾ ਰਹੀਆਂ ਨੇ, ਜਿਨ੍ਹਾਂ ਦਾ ਪਹਿਲਾ ਇਨਾਮ ਸਵਾ ਲੱਖ ਹੈ, ਦੂਸਰਾ ਇਨਾਮ ਇੱਕ ਲੱਖ ਰੁਪਇਆ ਹੈ ਤੇ ਫਾਈਨਲ ਦੇ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ ਵਧੀਆ ਨਵੇਂ, ਤੇ ਜਿਹੜੇ ਸੈਮੀ ਦੇ ਬੈਸਟ ਹੋਣਗੇ ਉਹਨਾਂ ਨੂੰ ਐਲਈਡੀ ਦਿੱਤੀਆਂ ਜਾਣਗੀਆਂ। ਨਾਲ ਦੋ ਲੰਡੀਆਂ ਜੀਪਾਂ ਵੀ ਦੇਖ ਰਹੇ ਹੋ, ਇਹ ਸਨਮਾਨ ਕੀਤੀਆਂ ਜਾਣੀਆਂ। ਇਸ ਇਸ ਇਲਾਕੇ ਦੇ ਦੋ ਮੁੰਡੇ ਆ, ਸਾਜਨ ਤੇ ਪੂਰੀ ਕਬੱਡੀ ਪਲੇਅਰ, ਉਹਨਾਂ ਦਾ ਬੜਾ ਪਿਆਰ ਹੈ ਭੁੱਲਰ ਬ੍ਰਦਰ ਸਪੇਨ ਵਾਲਿਆਂ ਦੇ ਨਾਲ, ਜੋ ਆਰਗੇਨਾਈਜ਼ਰ ਨੇ, ਇਸ ਟੂਰਨਾਮੈਂਟ ਦੇ ਸਰਪ੍ਰਸਤ ਨੇ, ਉਹਨਾਂ ਵੱਲੋਂ ਸਨਮਾਨ ਕੀਤੀਆਂ ਜਾਣੀਆਂ ਲੰਬੀਆਂ ਜੀਪਾਂ।
ਗ੍ਰਾਮ ਪੰਚਾਇਤ ਐਨ ਆਰ I ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਨਾਲ?
ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ। ਬਾਕੀ ਆ ਪਿੰਡ ਵਾਸੀ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਇਹਨਾਂ ਭਰਾਵਾਂ ਨੇ ਸਾਥ ਦਿੱਤਾ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਹੁਣੇ ਅਰਦਾਸ ਹੋਈ ਹੈ, ਨਾਲ ਲੰਗਰ ਭੰਡਾਰੇ ਚੱਲਣ ਡੇ ਆ। ਸਾਰਿਆਂ ਦਾ ਹੀ ਸਾਥ ਹੈ ਜੀ, ਸਾਰਿਆਂ ਨੇ ਵੱਡਾ ਸਾਥ ਦਿੱਤਾ ਹੈ ਤੇ ਭੁੱਲਰ ਬ੍ਰਦਰ ਹੋਣਾ ਦਾ ਦਿਲ ਵੱਡਾ, ਜਿਨ੍ਹਾਂ ਨੇ ਇਹ ਲੱਖਾਂ ਰੁਪਈਆ ਖਰਚ ਕੇ ਇਸ ਇਲਾਕੇ ਨੂੰ ਵਧੀਆ ਕਬੱਡੀ ਦਿਖਾਉਣ ਦਾ ਉਪਰਾਲਾ ਕੀਤਾ ਹੈ। ਮਹਾਕੁੰਭ ਹੋਣ ਲੱਗਾ, ਕਬੱਡੀ ਦਾ ਕੱਪ ਹੋਣ ਲੱਗਾ।
ਬਹੁਤ ਬਹੁਤ ਮਿਹਰਬਾਨੀ। ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਠੀਕ ਹੈ, ਅੱਜ ਖੁਸ਼ੀ ਦਾ ਦਿਹਾੜਾ ਹੈ, ਕੀ ਕਹਿਣਾ ਚਾਹੋਗੇ?
ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਹੋਰ ਘੰਟੇ ਡੇਢ ਘੰਟੇ ਤੱਕ ਕਬੱਡੀ ਦਾ ਮਹਾਕੁੰਭ ਸ਼ੁਰੂ ਹੋਣ ਜਾ ਰਿਹਾ। ਜਿੰਨੇ ਵੀ ਇਲਾਕੇ ਦੀ ਸੰਗਤ ਇੱਥੇ ਹੁੰਮ ਹੁਮਾ ਕੇ ਪਹੁੰਚੇ ਤੇ ਕਬੱਡੀ ਖਿਡਾਰੀਆਂ ਦਾ ਉਤਸ਼ਾਹ ਜਿਹੜਾ ਆਪਾਂ ਕਰੀਏ। ਔਰ ਸਾਡੀ ਸਾਰੀ ਜੀਟੀਬੀ ਸਪੋਰਟਸ ਹਾਕੀ ਕਲੱਬ ਇੱਥੇ ਮੌਜੂਦ ਆ ਤੇ ਸਾਡੇ ਸਾਰਿਆਂ ਵੱਲੋਂ ਮਨਰੂਪ ਤੇ ਜਗਰੂਪ ਨੂੰ ਬਹੁਤ ਲੱਖ ਲੱਖ ਵਧਾਈ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕਰਕੇ ਕਬੱਡੀ ਦਾ ਮਹਾਕੁੰਭ ਕਰਾਉਣ ਲੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਮੇਰਾ ਹੋਰ ਹੈ, ਅੱਜ ਕੱਲ੍ਹ ਜਿਹੜੇ ਬੱਚੇ ਹੈ ਫੇਸਬੁੱਕ, WhatsApp ਤੇ ਵੀ ਕਾਫੀ ਇੰਟਰਸਟ ਲੈਂਦੇ ਆ, ਬੱਚਿਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਇਹ ਮੈਸੇਜ ਹੈ ਵੀ ਗਰਾਊਂਡ ਦੇ ਵਿੱਚ ਆਉਣ, ਜਿੰਨੀਆਂ ਵੀ ਗੇਮਸ ਆ, ਹਾਕੀ ਆ, ਕਬੱਡੀ ਆ, ਉਹਦੇ ਨਾਲ ਵੱਧ ਤੋਂ ਵੱਧ ਜੁੜਨ। ਜਿਹੜਾ ਬੱਚਾ ਗਰਾਊਂਡ 'ਚ ਜਾਂਦਾ ਉਹ ਫੋਨ ਤੋਂ ਹਮੇਸ਼ਾ ਕੋਹਾਂ ਦੂਰ ਰਹਿੰਦਾ। ਜਦੋਂ ਗਰਾਊਂਡ ਦੇ ਵਿੱਚ ਜ਼ੋਰ ਲੱਗ ਜਾਂਦਾ ਫਿਰ ਬੱਚੇ ਦਾ ਫੋਨ ਤੋਂ ਦੂਰੀ ਰਹਿੰਦੀ ਹੈ। ਇਸ ਕਰਕੇ ਮੇਰਾ ਮੈਸੇਜ ਇਹੋ ਹੀ ਹੈ ਵੀ ਸਾਰੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਿਆ ਜਾਵੇ, ਵੱਧ ਤੋਂ ਵੱਧ ਗੇਮਾਂ ਦੇ ਨਾਲ ਪਿਆਰ ਕੀਤਾ ਜਾਵੇ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, thank you, ਜਿਹੜਾ ਕਵਰ ਕਰ ਰਿਹਾ ਇਸ ਟੂਰਨਾਮੈਂਟ ਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.
ਇੱਕੋ ਕੁੜਤੇ ਪਜਾਮੇ ਜਿਹੜੇ ਪ੍ਰਬੰਧਕਾਂ ਨੇ ਪਾਏ ਐ, ਇਹ ਵੀ ਉਦੋਂ ਆਉਣਗੇ ਜਦੋਂ ਇਹਨਾਂ ਦਾ ਕੰਮ ਹੋਊਗਾ। ਬਾਕੀ ਬਾਉਂਸਰ ਵੀਰਾਂ ਦੀ ਡਿਊਟੀ ਹੈ, ਉੱਥੇ ਕੋਈ ਵੀ ਉਹਨਾਂ ਨੂੰ ਕੋਈ ਤੰਗ ਨਾ ਕਰੇ। ਤੇ ਬਾਉਂਸਰ ਬਿੰਦ ਚੀਮਾ ਜੀ ਟਾਈਟ ਸਿਕਿਉਰਿਟੀ ਕਰਦੇ ਹੋਏ ਵਧੀਆ ਡੈਲੀਗੇਟ ਆ ਸ਼ਾਲੂ ਹੋਣਾਂ ਦੀਆਂ ਵੱਡੀਆਂ ਸੇਵਾਵਾਂ ਨੇ। ਪਿੰਦਰ ਦੀ ਸੌਣ ਲੱਗੀ ਹੈ ਤੇ
ਸਾਡਾ ਵੀ ਮਾਣ ਸਨਮਾਨ ਕਹਿੰਦੇ ਅੱਜ ਵੱਡੇ ਪੱਧਰ ਤੇ ਕੀਤਾ। ਵੇਖਾਂਗੇ ਕਹਿੰਦੇ ਪੰਡਤ ਜੱਫਾ ਲਾ ਰਹੇ ਹੈ, ਨਹੀਂ ਉਹਦੀ ਸਜਾਫੀ ਹੈ, ਚੱਲਦਾ ਸਟਰਗਲ ਉਹ ਪੀਤ ਦਾ।
ਆ ਵੀ ਮੈਚ ਬੜਾ ਸ਼ਾਨਦਾਰ ਮੈਚ ਖੇਡਿਆ ਜਾ ਰਿਹਾ।
ਜਾਵੇ। ਬਾਕੀ ਵੀ ਬੈਠ ਜਿਓ, ਮੈਂ ਆਪੇ ਸ਼ੁਰੂ ਚ ਅਨਾਉਂਸ ਕਰ ਦਿਆ ਕਰੂੰਗਾ ਕਿ ਆਹ ਮੈਚ ਆਹ ਕਮੈਂਟਰ ਨੇ ਬੋਲਣਾ ਹੈ ਤੇ ਉਹੀ ਗਰਾਊਂਡ ਦੇ ਵਿੱਚ ਆਇਆ ਕਰਿਓ। ਇਸ ਬੇਨਤੀ ਨੂੰ ਪ੍ਰਵਾਨ ਕਰਿਓ।